ਅੱਜ ਕੀ ਹੋ ਰਿਹਾ ਸਾਡਾ? ਜਥੇਦਾਰੀਆਂ ਦੇ ਮਾਰੇ ਅੱਜ ਵੇਖੋ ਨਿਸ਼ਾਨ ਸਾਹਿਬ ਬਦਲੇ ਜਾਂਦੇ, ਨਿਸ਼ਾਨ ਸਾਹਿਬ ਬਦਲਦੇ ਨਾ। ਇਹ ਹੁਣ ਸਾਰੇ ਕਹਿੰਦੇ ਆ ਵੀ ਜਥੇਦਾਰ ਕਿਹਨੇ ਬਦਲੇ? ਜਿਹਦੇ ਨਿਸ਼ਾਨ ਸਾਹਿਬ ਬਦਲੇ ਆ ਉਹਨੇ ਹੀ ਬਦਲੇ। ਦੋਸ਼ ਕਿਸੇ ਨੂੰ ਕੀ ਹੈ? ਜਿਹਨੇ ਇਹ ਕਹਿੰਦੇ ਜਥੇਦਾਰ ਕਿਹਨੇ ਬਦਲਤੇ? ਇੱਕ ਮਿੰਟ ਲੱਗਿਆ ਜਥੇਦਾਰ ਨੂੰ, ਪਹਿਲਾਂ ਬੈਠੇ ਸੀ, ਅਗਲੇ ਦਿਨ ਭੁੰਜੇ ਮਾਰੇ ਲਾਹ ਕੇ। ਵੇਖੋ ਅਨੰਦਪੁਰ ਸਾਹਿਬ ਦੇ ਅਕਾਲ ਤਖਤ ਕਿੱਡਾ ਵੱਡਾ ਤਖਤ ਹੈ। ਵੇਖੋ ਕਈ ਗੱਲਾਂ ਸਾਧ ਸੰਗਤ ਐਸੀਆਂ ਵੀ ਹੈਰਾਨ ਹੀ ਹੈ ਵੀ ਵੇਖੋ ਜਦੋਂ ਸਰਸੇ ਵਾਲਾ ਪੇਸ਼ ਕੀਤਾ ਜੱਜ ਦੇ, ਤੇ ਜੱਜ ਨੇ ਸੁਣਾਇਆ ਤੈਨੂੰ ਉਮਰ ਕੈਦ। ਜਦੋਂ ਉਮਰ ਕੈਦ ਆਖਿਆ ਨਾ, ਉਦੋਂ ਰੋਇਆ ਸਰਸੇ ਵਾਲਾ, ਰੋ ਕੇ ਕਹਿਣ ਲੱਗਾ ਮੈਨੂੰ ਥੋੜ੍ਹੀ ਰਿਵਾਇਤ ਕਰ ਦੇ, ਡੇਰਾ ਖਰਾਬ ਹੋ ਜੂ ਸਾਡਾ। ਆਵੇ ਸਾਨੂੰ ਸਿੱਖਾਂ ਨੂੰ ਕੋਈ ਨਹੀਂ ਵੀ ਸਾਡੇ ਸਿੱਖ ਖਰਾਬ ਹੋ ਜਾਣਗੇ ਨਾ, ਅਸੀਂ ਰਵਾਇਤ ਦੀ ਗੱਲ ਕਰਦੇ ਹਾਂ। ਅਸੀਂ ਕਹਿੰਦੇ ਪੈਸੇ ਲਿਆਓ ਤੇ ਨਿਸ਼ਾਨ ਸਾਹਿਬ ਬਦਲ ਦਿਓ। ਇਹ ਲੰਘਾਂਗੇ ਕਿੱਥੋਂ ਦੀ? ਉਹ ਸਾਡਾ ਗੁਰੂ ਹੈ, ਗੁਰੂ ਦੀਆਂ ਕੁਰਬਾਨੀਆਂ ਦਾ ਪੱਥਰ ਵੀ ਰੋਣ ਲੱਗ ਜਾਂਦੇ ਆ। ਅੱਜ ਜਾਗਣਾ ਚਾਹੀਦਾ ਸਾਨੂੰ। ਤੇ ਗੁਰਮੁਖੋ ਜੱਜ ਨੂੰ ਸਰਸੇ ਵਾਲਾ ਰੋਣ ਲੱਗ ਗਿਆ, ਕਹਿੰਦਾ ਕੁਛ ਰਵਾਇਤ ਕਰਦੇ। ਹੁਣ ਕਹਿਣਾ ਤਾਂ ਨਹੀਂ ਸੀ, ਪਰ ਸਾਨੂੰ ਸ਼ਰਮ ਮੰਨਣੀ ਚਾਹੀਦੀ ਸਿੱਖਾਂ ਨੂੰ। ਜੱਜ ਕਹਿੰਦਾ ਮੈਂ ਅਕਾਲ ਤਖਤ ਦਾ ਜਥੇਦਾਰ ਨਹੀਂ ਵੀ ਤੈਨੂੰ ਮਾਫ ਕਰ ਦਿਆਂ, ਮੈਂ ਕਹਿੰਦਾ ਸੁਪਰੀਮ ਕੋਰਟ ਦਾ ਜੱਜ। ਸੁਪਰੀਮ ਕੋਰਟ ਵੱਡਾ ਹੋ ਗਿਆ ਗੁਰੂ ਅਕਾਲ ਤਖਤ ਤੋਂ, ਕਿੱਡਾ ਤਾਨਾ ਮਾਰਿਆ। ਸਾਨੂੰ ਸਾਧ ਸੰਗਤ ਜਿਉਂਦੇ ਰਹਿਣਾ ਚਾਹੀਦਾ ਜਾਂ ਨਹੀਂ? ਕਿੱਡੀ ਵੱਡੀ ਗੱਲ। ਉਹ ਕਿੱਥੇ ਗੱਲ ਚਲੀ ਗਈ ਸੰਸਾਰ ਵਿੱਚ, ਘੁੰਮ ਗਈ ਗੱਲ ਸਾਡੀ। ਅਕਾਲ ਤਖਤ ਇੰਨਾ ਨੀਵਾਂ ਕਰਤਾ ਹੁਣ ਅਸੀਂ ਉੱਨੀ ਸੌ ਬਾਹਠ ਦੇ ਵਿੱਚ, ਇਕਾਹਠ ਦੇ ਵਿੱਚ ਗੁਰਮੁਖੋ ਰਾਗ ਮਾਲਾ ਬਦਲਤੀ। ਵੇਖੋ ਪੈਸੇ ਲੈ ਕੇ ਲੱਖ ਰੁਪਈਆ ਲਿਆ ਅੰਗਰੇਜ਼ਾਂ ਤੋਂ, ਰਾਗ ਮਾਲਾ ਬਦਲਤੀ। ਵੇਖੋ ਫੇਰ ਬਹੁਤ ਰੌਲਾ ਪਿਆ, ਜਿਵੇਂ ਹੁਣ ਖੱਲਰ ਪਿਆ ਵਾ ਨਾ ਅਕਾਲ ਤਖਤ ਤੇ, ਹੋਰ ਪਿਆ ਖੱਲਰ। ਤੇ ਗੁਰਮੁਖੋ ਐਵੇਂ ਉਦੋਂ ਵੀ ਸੀ, ਉਦੋਂ ਫੇਰ ਸੱਤ ਸੌ ਗੁਰੂ ਗ੍ਰੰਥ ਸਾਹਿਬ ਛਾਪਤਾ ਇਹਨਾਂ ਨੇ।
ਕਮੇਟੀ ਨੇ, ਉਹ ਸੱਤ ਸੌ ਗੁਰੂ ਸਾਹਿਬ ਮੰਗਲਾਚਰਨ ਹੀ ਬਦਲਦੇ ਸਾਰੇ, ਮੰਗਲਾਚਰਨ ਸਾਰੇ ਮਹਾਂਪੁਰਖ ਇਕੱਠੇ ਹੋਏ, ਰਾੜੇ ਵਾਲੇ ਵੀ ਸੀ, ਬਾਬਾ ਈਸ਼ਰ ਸਿੰਘ ਵੀ ਸੀ, ਪਿੰਡਰਾਂ ਵਾਲੇ ਗਿਆਨੀ ਗੁਰਬਚਨ ਸਿੰਘ ਵੀ ਸੀ, ਤੇ ਬਾਬਾ ਜੀ ਜੈਲ ਸਿੰਘ ਬੋਪਾ ਰਾਮਾ ਵਾਲੇ ਵੀ ਸੀ। ਬਹੁਤ ਮਹਾਂਪੁਰਖ ਸੀ, ਇਕੱਠ ਬਹੁਤ ਭਾਰਾ ਸੀ। ਤੇ ਗੁਰਮੁਖੋ ਫਿਰ ਜਦੋਂ ਮਾਸਟਰ ਤਾਰਾ ਸਿੰਘ ਨਾ ਫਤਿਹ ਬੁਲਾਈ ਨਾ ਸੰਤ ਗਿਆ, ਤੇ ਆਣ ਕੇ ਬਹਿ ਗਿਆ। ਕਹਿੰਦਾ ਦੱਸੋ ਕੀ ਕਹਿੰਦੇ ਆ? ਇਹ ਕਹਿੰਦੇ ਜੀ ਵੀ ਜਿਵੇਂ ਦਮਦਮਾ ਸਾਹਿਬ ਗੁਰੂ ਸਾਹਿਬ ਮੌਕੇ ਮੰਗਲਾਚਰਨ ਸੀ, ਉਵੇਂ ਹੋਣੇ ਚਾਹੀਦੇ। ਆਪਣਾ ਗਾਤਰ ਲਾਹ ਕੇ ਨਾ ਤੇ ਦੂਜੇ ਪਾਸੇ ਪਾ ਲਿਆ, ਦੂਜੇ ਪਾਸੇ ਸੱਜੇ ਪਾਸੇ ਪਾ ਲਈ ਕਿਰਪਾਨ। ਕਹਿੰਦਾ ਲੈ ਹੁਣ ਕੀ ਹੋ ਗਿਆ? ਉਹ ਬਹੁਤ ਭੈੜੀ ਗੱਲ ਕਹੀ, ਨਹੀਂ ਕਹਿਣ ਵਾਲੀ ਨਹੀਂ ਹੈ। ਜੇ ਤੁਹਾਨੂੰ ਕਹੀਏ ਕਹੀਏ ਛੰਨਾ ਵਾਲੇ ਸੀ ਸੰਤ ਮਹਾਂਪੁਰਖ, ਤੇ ਸਾਧ ਉਹ ਫਿਰ ਬੋਲੇ। ਉਹ ਕਹਿੰਦੇ ਫਿਰ ਆਪਦੀ ਭੈਣ ਨੂੰ, ਆਪਦੀ ਲੜਕੀ ਨੂੰ ਤੇ ਆਪਦੇ ਮੁੰਡੇ ਨੇ ਵਿਆਹ ਕਰ ਦੇਣਾ ਚਾਹੀਦਾ, ਉਹ ਵੀ ਕੀ ਫਰਕ ਪੈਂਦਾ? ਫਿਰ ਰੌਲਾ ਪੈ ਗਿਆ, ਡਾਂਗ ਖੜਕੀ ਫਿਰ ਦਮਦਮਾ ਸਾਹਿਬ। ਤੇ ਅੱਜ ਵੇਖੋ ਅਸੀਂ ਕੀ ਕਰਦੇ ਆ, ਕਿੰਨਾ ਅਸਰ ਪੈਂਦਾ ਦੁਨੀਆ ਤੇ ਲੋਕਾਂ ਤੇ, ਪੰਜਾਬ ਦਿਆਂ ਤੇ ਬਾਹਰਲੇ ਮੁਲਕ ਵਾਲਿਆਂ ਦਾ। ਗੁਰਸਿੱਖ ਬਾਹਰ ਬਹੁਤ ਬੈਠੇ ਆ ਬਾਹਰਲੇ ਮੁਲਕਾਂ 'ਚ, ਤੇ ਕਿੰਨਾ ਮਨ ਦੁਖੀ ਹੁੰਦਾ ਹੈ। ਵੇਖੋ ਜਮਾਂਦਰੂ ਗੁਰਮੁਖੋ ਬਦਲਿਆ ਪਿਆ ਨਿਸ਼ਾਨ ਸਾਹਿਬ। ਇਹ ਐਵੇਂ ਤਾਂ ਨਹੀਂ ਬਦਲਿਆ ਗਿਆ, ਪੈਸੇ ਤੋਂ ਬਿਨਾਂ ਤਾਂ ਨਹੀਂ ਬਦਲੀਦਾ, ਕਿਸੇ ਕਾਰਨ ਬਦਲਿਆ। ਦੋ ਹੀ ਅੱਖਰ ਬਦਲੇ ਸੀ ਸੱਤਵੇਂ ਪਾਤਸ਼ਾਹ ਕੋਲੇ, ਤੇ ਸੱਤਵੇਂ ਪਾਤਸ਼ਾਹ ਨੇ ਆਖਿਆ ਸਾਡੇ ਮੱਥੇ ਨਾ ਲੱਗੀ। ਆਪਦੇ ਪੁੱਤਰ ਨੂੰ ਰਾਮ ਰਾਏ ਨੂੰ ਆਖਿਆ, ਤੇ ਰਾਮ ਰਾਏ ਲਾਹੌਰ ਅਟਕ ਗਿਆ ਸੀ, ਲਾਹੌਰ। ਤੇ ਸਤਿਗੁਰਾਂ ਨੇ ਫਿਰ ਚਿੱਠੀ ਪਾਈ ਲਾਹੌਰ ਦੇ ਲੋਕਾਂ ਨੂੰ, ਮੈਨੂੰ ਧੱਕੇ ਮਾਰ ਕੇ ਬਾਹਰ ਕੱਢ ਦੇ, ਇਹਨੂੰ ਕੋਈ ਪੈਸਾ ਨਾ ਦਿਓ, ਪੈਸਾ ਨਾ ਦਿਓ। ਲੋਕ ਰਾਮ ਰਾਏ ਤੋਂ ਹੀ ਡਰਦੇ ਸੀ, ਕਿਉਂ? ਬਹੱਤਰ ਕਲਾ ਸੀ, ਵੀ ਕੋਈ ਸ਼ਰਾਬ ਨਾ ਦੇ। ਰਾਮ ਰਾਏ ਲਾਹੌਰ ਦੇ ਬਾਹਰਲੇ ਪਾਸੇ ਬਹਿ ਗਿਆ, ਤੇ ਗੁਰੂ ਸੱਤਵੇਂ ਪਾਤਸ਼ਾਹ ਨੂੰ ਦੱਸਿਆ ਜੀ, ਉਹ ਥੋੜਾ ਜਿਹਾ ਪਾਸੇ ਹੋ ਗਿਆ। ਕਹਿੰਦੇ ਕਿਸ ਆਸਰੇ ਜੀ ਉਹਨਾਂ ਦੇ ਪੈਸੇ ਨਹੀਂ ਦਿੰਦੇ? ਕਹਿੰਦੇ ਜੀ ਰਾਮ ਰਾਏ ਤੋਂ ਡਰਦਾ, ਲੋਕ ਮੋਹਰਾਂ ਦੇਣ ਲੱਗ ਗਏ ਸੋਨੇ ਦੀਆਂ। ਇਉਂ ਆਖਿਆ ਸਤਿਗੁਰਾਂ ਨੇ ਲਾਹੌਰ ਦੇ ਸਿੱਖਾਂ ਨੂੰ ਸਰਾਪ ਦਿੱਤਾ, ਕਹਿੰਦੇ ਮੂੰਹ ਦੇ ਮੁੱਠੇ ਤੇ ਦਿਲ ਦੇ ਖੋਟੇ ਹੋਣਗੇ ਇਹ। ਸਰਾਪ ਦਿੱਤਾ ਸੀ ਸੱਤਵੇਂ ਪਾਤਸ਼ਾਹ ਨੇ। ਤੇ ਜਦੋਂ ਸਰਾਪ ਸੁਣਿਆ ਉਹਨਾਂ ਨੇ, ਨਾਲੇ ਗੁਰੂ ਸਾਹਿਬ ਕੋਲੇ ਮਾਫੀ ਮੰਗੀ ਤੇ ਨਾਲੇ ਰਾਮ ਰਾਏ ਨੂੰ ਕੱਢਤਾ ਉੱਥੋਂ। ਰਾਮ ਰਾਏ ਫਿਰ ਬਹੁਤ ਦੂਰ ਚਲਿਆ ਗਿਆ ਜੰਗਲ 'ਚ। ਡੇਰਾ ਦੂਰ, ਡੇਰਾ ਦੂਰ, ਇਉਂ ਆਈਦਾ ਡੇਰਾ ਦੂਰ ਲੈ ਗਿਆ। ਫਿਰ ਉਹ ਸੱਤਵੇਂ ਪਾਤਸ਼ਾਹ ਨੇ ਆਪਣੇ ਪੁੱਤਰ ਨੂੰ ਆਖਿਆ ਸਾਡੇ ਮੱਥੇ ਨਾ ਲੱਗੀ। ਇੱਕ ਦੋ ਅੱਖਰ ਹੀ ਬਦਲੇ ਸੀ, ਬੇਈਮਾਨ। ਵੇਖੋ ਸਤਿਗੁਰ ਸੱਚੇ ਪਾਤਸ਼ਾਹ ਨੇ ਮਿੱਟੀ ਮੁਸਲਮਾਨ ਕੀ ਮਾਨ, ਇੰਨਾ ਹੀ ਸ਼ਬਦ ਬਦਲਿਆ ਸੀ। ਪੇੜੇ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਜਿੱਥੇ ਬੇਈਮਾਨ ਸੀ ਨਾ ਲਿਖਿਆ, ਮਿੱਟੀ ਮੁਸਲਮਾਨ, ਤੇ ਮੁਸਲਮਾਨ ਲਿਖਿਆ ਸੀ ਨਾ, ਉਹ ਕਹਿਣ ਲੱਗਾ ਜੀ ਮਿੱਟੀ ਬੇਈਮਾਨ ਕੀ ਲਿਖਿਆ, ਇਉਂ ਆਖਿਆ। ਔਰੰਗਜ਼ੇਬ ਨੂੰ ਖੁਸ਼ ਕਰਨ ਦੇ ਮਾਰੇ ਨੇ, ਅਸੀਂ ਸਰਕਾਰਾਂ ਨੂੰ ਖੁਸ਼ ਕਰਨ ਦੇ ਮਾਰੇ ਨਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਦਸ ਪਾਤਸ਼ਾਹ ਦੇ ਕੇਸਰੀ ਨਿਸ਼ਾਨ ਬਦਲੀ ਜਾਂਦੇ ਆ। ਇਹ ਗੱਲ ਸੋਚਿਓ, ਰਾਮ ਰਾਏ ਵਾਲੀ ਹੋਊ ਥੋੜੇ ਨਾਲ, ਇਵੇਂ ਹੋਊ ਸਾਰਿਆਂ ਦੇ ਨਾਲ ਵੇਖੋ। ਤੇ ਗੁਰੂ ਸਾਹਿਬ ਜਦੋਂ ਅੰਮ੍ਰਿਤ ਛਕਾਉਂਦੇ ਆ ਨਾ, ਉਦੋਂ ਕਹਿੰਦੇ ਰਾਮ ਰਾਈਆਂ ਨੂੰ ਨਹੀਂ ਮੰਨਣਾ। ਪੰਜ ਪਿਆਰੇ ਕਹਿੰਦੇ ਆ ਧੀਰ ਬੱਲੀਏ ਤੇ ਰਾਮ ਰਾਈਆਂ ਨੂੰ ਨਹੀਂ ਮੰਨਣਾ। ਨੌਵੇਂ ਪਾਤਸ਼ਾਹ ਤੇ ਧੀਰ ਮੱਲ ਨੇ ਗੋਲੀ ਚਲਾਤੀ ਸੀ। ਇਸ ਕਰਕੇ ਸਾਧ ਸੰਗਤ ਅੱਜ ਸਾਨੂੰ ਨਾ ਚੰਗੇ ਜਥੇਦਾਰ ਹੈ, ਵੇਖੋ ਮਾੜੇ ਨਹੀਂ ਕਹਿੰਦੇ ਅਸੀਂ ਜਥੇਦਾਰਾਂ ਨੂੰ, ਪਰ ਵੇਖੋ ਕੀ ਹੋ ਰਿਹਾ ਹੈ ਵੀ ਉਹ ਗੁਰਮੁਖੋ ਜਾਗੋ, ਤੁਹਾਡੇ ਨਾਲ ਧੋਖਾ ਹੋ ਰਿਹਾ ਅਕਾਲ ਤਖਤ ਜਥੇਦਾਰਾਂ ਦਾ, ਤੁਹਾਡੇ ਨਾਲ ਠੱਗੀ ਹੋ ਰਹੀ ਹੈ, ਤੁਹਾਡੇ ਪੁੱਤ ਪੋਤਿਆਂ ਨੂੰ ਲੋਕਾਂ ਨੇ ਗਾਲਾਂ ਦੇਣੀਆਂ, ਕਲੰਕ ਕਹਿਣਾ ਕਲੰਕ ਲਾਤਾ। ਇਸ ਕਰਕੇ ਗਾਂਹ ਦਾ ਵੇਖੋ, ਸੋਚੋ ਆਪਣਾ, ਵੇਖੋ ਗੁਰੂ ਸਾਹਿਬ ਨੂੰ, ਵੇਖੋ ਸੱਚੇ ਪਾਤਸ਼ਾਹ ਨੂੰ, ਜਿਨ੍ਹਾਂ ਨੇ ਸੱਤ ਸਾਲ ਤੇ ਨੌ ਸਾਲ ਦੇ ਸਾਹਿਬਜ਼ਾਦੇ ਨਿਉਆਂ ਵਿੱਚ ਖੜਾ ਦਿੱਤੇ। ਮਾਤਾ ਗੁਜਰੀ ਠੰਡੇ ਬੁਰਜ ਵਿੱਚ ਤਿੰਨ ਦਿਨ ਰਹੀ ਸਾਧ ਸੰਗਤ, ਅੱਸੀ ਸਾਲ ਦੀ ਬਿਰਧ ਮਾਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ। ਅਸੀਂ ਕੀ ਕਰ ਰਹੇ ਹਾਂ ਸਾਧ ਸੰਗਤ? ਹੱਥੀਂ ਆਪਦੇ ਪੁੱਤਰ ਤੋਰੇ, ਅਠਾਰਾਂ ਸਾਢੇ ਅਠਾਰਾਂ ਸਾਲ ਦਾ ਪੁੱਤਰ ਨੂੰ ਬਾਹਰ ਕੱਢਿਆ, ਗੜ੍ਹੀ ਤੋਂ ਬਾਹਰ ਕੱਢਿਆ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ। ਦੂਜਾ ਸਾਢੇ ਚੌਦਾਂ ਸਾਲ ਦਾ ਜੁਝਾਰ ਸਿੰਘ, ਉਹਨੂੰ ਥਾਪੜਾ ਦੇ ਕੇ ਬਾਹਰ ਕੱਢਿਆ। ਤੇ ਅੱਜ ਸਾਧ ਸੰਗਤ ਸਾਨੂੰ ਜਾਗਣਾ ਚਾਹੀਦਾ। ਜੇ ਨਿਸ਼ਾਨ ਸਾਹਿਬ ਨਾ ਨਾ ਬਦਲੇ ਤੇ ਮੂਲ ਮੰਤਰ ਨਾ ਬਦਲਿਆ, ਇਹ ਖੱਦਰ ਲੋਟ ਆਉਣਾ ਨਹੀਂ ਇਹਨਾਂ ਇਹ ਬੇਵਸ ਹੋ ਜਾਣੀ ਗੱਲ ਸਾਫ਼ ਸਾਫ਼। ਕਮੇਟੀ ਚੱਲਣੀ ਨਹੀਂ ਗੀ, ਵੇਖ ਲਿਓ ਤੁਸੀਂ। ਇਸ ਕਰਕੇ ਚੱਲੂ ਤਾਂ ਜੇ ਗੁਰੂ ਨੂੰ ਮੂਹਰੇ ਰੱਖੋਗੇ। ਜੇ ਗੁਰੂ ਮਗਰ ਕਰਤਾ, ਸਰਕਾਰ ਨੂੰ ਮੂਹਰੇ ਕਰ ਲਿਆ, ਫੇਰ ਨਹੀਂ ਚੱਲਣੀ। ਇਸ ਕਰਕੇ ਆਓ ਸਰਵਣ ਕਰੀਏ ਆਪਾਂ। ਗੁਰੂ ਸਾਹਿਬ ਬਿਲਾਵਲ ਰਾਗ ਵਿੱਚ ਕਹਿੰਦੇ, ਪਾਤਸ਼ਾਹ ਜੀ ਕੀ ਕਹਿੰਦੇ ਆ? ਆਪਣੇ ਸਿੱਖਾਂ ਨੂੰ ਕਹਿੰਦੇ ਆ ਗੁਰੂ ਸਾਹਿਬ, ਆਪਣੇ ਬਾਰਕ ਆਪ ਰਾਖੀਆਂ ਪਾਰ ਰਹਿਮ ਗੁਰਦੇਵ।